ਤੈਂਡੀ ਬੰਦਿਸ਼ ਮੈਂ ਕੋਈ ਨ ਡਿਠਾ, ਹੀ ਮੈਂ ਡੀਠ। ਦਰਸ਼ਨ ਧੰਨ ਵਸ ਮਾਨਸ ਜਨਮ ਇਹ ਸੁ ਕੰਚਨ ਚੰਗੜੀਆ। ਗੁਰਮੁਖ ਇਹ ਕੀ ਪਾਈ ਨਾ ਆਈ ਜਨ ਨਾਨਕ ਰਾਮ ਨਾਮ ਸੁਆ ਵਕਤ ਦੇ ਸਵਾਰਨਹਾਰ। ਧੰਨ ਧੰਨ ਨਾਮ ਜਪਾਇਆ ਆ, ਭਗਤੀ ਦੀ ਦਾਤ ਬਖਸ਼ੀ ਆ ਗੁਰੂ ਪਾਤਸ਼ਾਹ ਨੇ। ਹੁਣ ਬਾਣੀ ਦੀ ਵਿਚਾਰ ਦੇ ਵਾਸਤੇ ਆਪਾਂ ਜਿਹੜਾ ਕਲਚਰ ਆਪਾਂ ਮੰਨੀ ਬੈਠੇ ਵਾਲੀ ਗੱਲ ਵੀ ਹੈ ਨਹੀਂ ਹੈ, ਕੋਈ ਸੱਭਿਆਚਾਰ ਵਾਲੀ ਕੋਈ ਗੱਲ ਵੀ ਹੈ ਨਹੀਂ ਹੈ, ਸੱਭਿਅਕ ਗੱਲ ਹੀ ਹੈ ਨਹੀਂ। ਸੋ ਗੁਰੂ ਪਾਤਸ਼ਾਹ ਨੇ ਸਾਰੀ ਮਨੁੱਖਤਾ ਨੂੰ ਦਿੱਤੀ ਆ, ਇਕੱਲੇ ਸਿੱਖ ਸਾਰੇ ਸਮੇਂ ਆਉਂਦੇ ਆ। ਗੁਰੂ ਪਾਤਸ਼ਾਹ ਨੇ ਬਾਣੀ ਆਪ ਦੀ ਇੱਥੇ ਘੋੜੀਆਂ, ਸੋ ਜਦੋਂ ਕੋਈ ਮਰ ਜਾਂਦਾ ਤਾਂ ਲਾਣੀਆਂ ਬੀਬੀਆਂ ਰੋ ਰੋ ਕੇ ਤੇ ਤੀਰਨੇ ਤਾਂ ਨਾਲ ਮਹੀਨਿਆਂ ਨਾਲ ਬਾਰਾਂ ਮਾਹ ਲਿਖੇ ਆ। ਹਰ ਕਿਵੇਂ ਜਪਣਾ ਆ, ਭਗਤੀ ਕਿਵੇਂ ਕਰਨੀ ਆ, ਵਾਹਿਗੁਰੂ ਨਾਲ ਜੁੜਨਾ। ਕੋਈ ਵੀ ਬਾਣੀ ਪੜ੍ਹ ਲਓ ਤੁਸੀਂ, ਸੰਗਤ ਕਰਨ ਦੀ, ਸੇਵਾ ਕਰਨ ਦੀ, ਨਾਮ ਜਪਣ ਦੀ, ਵਾਹਿਗੁਰੂ ਵਿਚਾਰਦੇ ਹੀ ਨਹੀਂ ਕਿ ਗੁਰੂ ਪਾਤਸ਼ਾਹ ਕਹਿ ਕੀ ਰਹੇ ਆ। ਜਿਹੜਾ ਉਲਝਾ ਲਿਆ ਜਾਂਦਾ ਕਈ ਤਰੀਕਿਆਂ ਨਾਲ ਦਿੰਦੇ ਆ। ਸੋ ਇੰਨੀ ਅਗਿਆਨਤਾ ਲੋਕਾਂ ਦੇ ਵਿੱਚ ਹੁਕਮਨਾਮੇ ਤੋਂ ਲੜ ਪੈਂਦੇ ਆ ਕਿ ਬਾਬਾ ਜੀ ਸਾਡੇ ਤੇ ਵਿਆਹ ਦਾ ਕੰਮ ਸੀ ਤੇ ਹੁਕਮਨਾਮਾ ਕਿੱਦਾਂ ਦਾ ਲੈਤਾ। ਜਿੱਥੋਂ ਵੀ ਗੁਰੂ ਪਾਤਸ਼ਾਹ ਨੇ ਹੁਕਮਨਾਮਾ ਬਖਸ਼ਿਆ ਆ, ਸੋ ਹੁਕਮ ਨੂੰ ਪੜ੍ਹਨਾ ਹੈ, ਸੁਣਨਾ ਹੈ। ਵੀ ਪਾਠ ਲੇਟ ਹੋ ਜੇ ਤਾਂ ਲੜ ਪੈਣਗੇ, ਇਹ ਤੇ ਬਾਰਾਂ ਵਜੇ ਤੋਂ ਪਹਿਲਾਂ ਭੋਗ ਪਾਉਣਾ ਸੀ, ਇਹ ਤੇ ਬਾਰਾਂ ਵਜੇ ਤੋਂ ਬਾਅਦ ਭੋਗ ਪਾਉਣਾ। ਬਾਣੀ ਪੜ੍ਹ ਲਈਏ, ਜਦੋਂ ਵੀ ਆਪਾਂ ਕੀਰਤਨ ਕਰੀਏ, ਜਦੋਂ ਵੀ ਆਪਾਂ ਸਿਮਰਨ ਕਰੀਏ, ਸੋ ਉਦੋਂ ਹੀ ਉਹ ਉਹੀ ਵੇਲਾ ਧੰਨ ਆ। ਅਗਿਆਨਤਾ ਕਰਕੇ ਹੀ ਸਾਰੀ ਖੇਡ ਆ ਜਿਹੜੀ ਖਰਾਬ ਆ, ਅਸੀਂ ਸਮਝਦੇ ਨਹੀਂ। ਸੋ ਘੋੜੀਆਂ ਗਾਉਂਦੀਆਂ ਆ, ਇਸੇ ਲਈ ਆ ਚੌਥੇ ਪਾਤਸ਼ਾਹ ਜੀ ਨੇ ਲਾਵਾਂ ਵੀ ਉਚਾਰੀਆਂ, ਲਾਵਾਂ ਵੀ ਬਾਣੀ ਆ ਨਾ, ਜਿਹੜਾ ਆਨੰਦ ਕਾਰਜ ਵੇਲੇ ਨਾਮ ਜਪਣ ਦੀ ਆ, ਵਾਹਿਗੁਰੂ ਦੇ ਨਾਲ ਮਿਲਾਪ ਦੀ ਆ। ਗੁਰੂ ਪਾਤਸ਼ਾਹ ਦਾ ਜਿਹੜਾ ਫੋਕਸ। ਸੋ ਘੋੜੀਆਂ ਸਿਰਲੇਖ ਆ ਵਡਹੰਸ ਰਾਹੀਆਂ ਤੇ ਜਾਂਦੀ ਸੀ ਜੇ ਦੂਰ ਜਾਣੀ ਹੁੰਦੀ ਸੀ ਤਾਂ, ਕਿਉਂਕਿ ਇਦਾਂ ਦਾ ਸਿਸਟਮ ਹੈ ਨਹੀਂ ਕੋਈ ਸੜਕਾਂ ਨੂੰ। ਇੱਥੇ ਹੋਰ ਹੀ ਗੱਲ ਸਮਝਾਈ ਹੈ, ਦੇਹ ਤੇਜਣ ਜੀ ਰਾਮ ਉਪਾਈਆ ਰਾਮ। ਇਹ ਦੇਹ ਇਹ ਸਾਡਾ ਸਾਡੇ ਲਈ ਸਾਨੂੰ ਇਹ ਮਨੁੱਖਾ ਸਰੀਰ ਬਖਸ਼ਿਆ ਆ। ਧਨ ਮਾਨਸ ਜਨਮ ਪੁੰਨ ਪਾਈਆ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ ਸੋ ਦੇਹੀ ਆ। ਵਾਹਿਗੁਰੂ ਇਹ ਸਰੀਰ ਹੀ ਮਿਲ ਜਾਏ, ਅਸੀਂ ਵੀ ਭਗਤੀ ਕਰੀਏ, ਤੇਰੇ ਨਾਲ ਮਿਲ ਜਾਈਏ, ਸੱਚਖੰਡ ਚਲੇ ਜਾਈਏ। ਵੀ ਸੇਵਾ ਕਰਨੀ ਆ, ਭਗਤੀ ਕਰਨੀ ਆ ਭਾਵ। ਭਜੋ ਗੋਬਿੰਦ ਭੂਲ ਮਤ ਜਾਹੋ, ਧੰਨ ਮਾਨਸ ਜਨਮ ਪੁੰਨ ਪਾਈਆ ਰਾਮ। ਬੜੇ ਪੁੰਨਾਂ ਤੋਂ ਬਾਅਦ ਦੇਹ ਸੁ ਕੰਚਨ ਚੰਗੜੀਆ। ਮਾਨਸ ਜਨਮ ਗੁਰੂ ਪਾਤਸ਼ਾਹ ਨੇ ਵੱਡੇ ਪੁੰਨਾਂ ਬਖਸ਼ਿਆ ਆ।
ਕੰਚਨ ਵਰਗਾ। ਜਿਹੜਾ ਗੁਰਮੁਖ ਹੋ ਗਿਆ, ਜਿਹਨੇ ਅੰਮ੍ਰਿਤ ਦੀ ਦਾਤ ਲੈ ਲਈ, ਜਿਹੜਾ ਗੁਰੂ ਪਾਤਸ਼ਾਹ ਦੇ ਚਰਨੀ ਲੱਗ ਗਿਆ, ਗੁਰੂ ਸਾਹਿਬ ਦੀ ਸ਼ਰਨ ਵਿੱਚ ਚਲਾ ਗਿਆ, ਉਹਨੂੰ ਗੂੜਾ ਰੰਗ ਚੜ ਜਾਂਦਾ ਆ ਵਾਹਿਗੁਰੂ ਦਾ, ਭਾਵ ਉਹਦਾ ਬਹੁਤ ਗੂੜਾ ਪਿਆਰ ਪੈ ਜਾਂਦਾ ਹੈ ਵਾਹਿਗੁਰੂ। ਹਰ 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 ਨਵ ਰੰਗੜੀਆ, ਉਹਦੀ ਇਹ ਜਿਹੜੀ ਦੇਹ ਘੋੜੀ ਆ, ਭਾਵੇਂ ਸਰੀਰ ਆ ਜਿਹੜਾ, ਇਹ ਦੇਹ ਆ, ਇਹ ਵਾਹਿਗੁਰੂ ਦੇ ਗੂੜੇ ਪਿਆਰ ਦੇ ਰੰਗ ਵਿੱਚ ਰੰਗੀ ਜਾਂਦੀ। ਭਗਤੀ ਦੇ ਰੰਗ ਦੇ ਵਿੱਚ ਸੁਰਤੀ ਨੂੰ ਹੀ ਰੰਗ ਕਿਹਾ ਗੁਰੂ ਪਾਤਸ਼ਾਹ ਨੇ। ਜਦੋਂ ਸਾਡੀ ਸੁਰਤੀ ਲੱਗਣੀ ਸ਼ੁਰੂ ਹੋ, ਹਰ ਨਾਮ ਸੁਹਾਵੀਆ, ਇਹ ਦੇਹ ਸੋ ਬਾਂਕੀ, ਬਾਂਕੀ ਹੁੰਦੀ ਘੋੜੀ, ਇਹ ਦੇਹ, ਇਹ ਬੋਡੀ, ਇਹ ਮਿਲ ਸਕਦੇ ਹਾਂ। ਜੇ ਮੰਨ ਲਓ ਕਿ ਆਪਾਂ ਕੋਈ ਕਾਰ ਹੋਏ ਸਾਡੇ ਕੋਲ ਤੇ ਆਪਾਂ ਮੰਨ ਲਓ ਦਿੱਲੀ ਜਾਣਾ, ਇਹ ਸਾਨੂੰ ਵਾਹਿਗੁਰੂ ਨੇ ਬਖਸ਼ੀ ਆ ਵੀ ਇਸ ਮਨੁੱਖਾ ਦੇਹੀ ਦੇ ਨਾਲ ਤੂੰ ਵਾਹਿਗੁਰੂ ਤੱਕ ਪਹੁੰਚ ਸਕਦਾ ਆ। ਦਰਵਾਜ਼ਾ ਕਹਿ ਲਓ ਇਸ ਦੇਹ ਦੇ ਵਿੱਚ ਹੀ ਆ। ਸਰੀਰ ਤਾਂ ਬਾਕੀ ਵੀ ਹੈਗੇ ਆ, ਚੁਰਾਸੀ ਲੱਖ ਕੰਚਨ ਕਾਇਆ ਨਿਰਮਲੀ, ਜੋ ਉਸ ਨਾਲ ਜੁੜ ਗਈ, ਵਾਹਿਗੁਰੂ ਦੇ ਨਾਮ ਜਪ ਕੇ ਜਿਹਦੀ ਸੁਰਤ ਜੁੜਨੀ ਸ਼ੁਰੂ ਹੋ ਗਈ, ਉਹ ਸੋਨੇ ਵਰਗੀ ਹੋ ਜਾਂਦੀ ਹੈ। ਜੋੜ ਸਕਦੇ ਆ, ਜਿਵੇਂ ਜਿਵੇਂ ਆਪਾਂ ਬਾਣੀ ਦੀ ਵਿਚਾਰ ਕਰੀਏ, ਅੱਖਾਂ ਦਿੱਤੀਆਂ ਵਾਹਿਗੁਰੂ, ਜਾਣ ਸਕਦੇ ਆ ਉਹਦੀ ਕਿਰਪਾ ਦੇ ਨਾਲ। ਤੂੰ ਜਾਣਾ ਏ ਤਾਂ ਕੋਈ ਜਾਣਾ ਹੀ ਹੈ। ਤੁਮਰੀ ਕਿਰਪਾ ਤੇ ਮਾਨਸ ਦੇਹ ਪਾਈ ਹੈ, ਦੇਹ ਦਰਸ ਜਿਤ ਹਰ ਜਾਪੀ। ਇਹ ਸਰੀਰ ਕਾਹਦੇ ਲਈ ਮਿਲਿਆ? ਪੈਸੇ ਕਮਾਉਣ ਲਈ ਮਿਲਿਆ। ਜੇ ਆਪਾਂ ਬਹੁਤ ਸੋਚੀਏ ਧਿਆਨ ਨਾਲ ਵੀ ਕਾਹਦੇ ਲਈ ਆ, ਫਿਰ ਇੱਕ ਸਾਲ ਦਾ ਸੱਤਰ ਸਾਲ ਲਾ ਲਈਏ ਪਹਿਲਾਂ, ਸਾਰਾ ਕੁਝ ਕਰ ਲਈਏ, ਬਾਕੀ ਫਿਰ ਬਾਕੀ ਬਾਈ ਤੇ ਦਸ ਵੀਹ ਸਾਲ ਆਪਾਂ ਭਗਤੀ ਕਰ ਲਿਆ ਤਾਂ ਆਦਮੀ ਆ, ਜਦੋਂ ਦਮ ਨਹੀਂ ਆਇਆ ਤਾਂ ਮਿੱਟੀ ਆ, ਫਿਰ ਤਾਂ ਸੁਆਹ ਹੋ ਜਾਂਦਾ ਸਾਰਾ ਕੁਝ। ਸੋ ਇਹ ਦੇਹ ਸੁਭਾਅ ਜੁੜਨਾ ਆ, ਨਾਮ ਨਾਲ ਜੁੜਨਾ ਆ, ਸੰਗਤ 'ਚ ਜੁੜ ਕੇ ਬੈਠ, ਇਹ ਸਰੀਰ ਸਾਡਾ ਬਹੁਤ ਸੋਹਣੀ ਹੋ ਜਾਂਦੀ ਆ, ਵਿਕਾਰਾਂ ਤੋਂ ਰਹਿਤ ਹੋ ਜਾਂਦੀ ਆ, ਸ਼ੁੱਧ ਹੋ ਜਾਂਦੀ ਆ। ਭਾਗੀ ਪਾਈ ਨਾਮ ਸਖਾਈ, ਜਨ ਨਾਨਕ ਰਾਮ ਉਪਾਈਆ, ਵੱਡ ਭਾਗੀ ਪਾਈ। ਜੁੜਾਂਗੇ, ਨਾਮ ਹੀ ਸਖਾਈ ਹੋਣਾ, ਨਾਮ ਦੇ ਰਾਹੀਂ ਹੀ ਅਸੀਂ ਵਾਹਿਗੁਰੂ ਤੱਕ ਜਾਣਾ ਆ ਇਸ ਦੇਹ ਦੇ ਹੁੰਦਿਆਂ। ਜਨ ਨਾਨਕ ਰਾਮ ਵਾਸਤੇ, ਵਾਹਿਗੁਰੂ ਨਾਲ ਜੁੜਨ ਵਾਸਤੇ, ਭਗਤੀ ਵਾਸਤੇ, ਵਾਹਿਗੁਰੂ ਦੇ ਮਿਲਾਪ ਵਾਸਤੇ। ਚੰਗਾ ਰਾਮ, ਜਦੋਂ ਘੋੜੀ ਤੇ ਸਫ਼ਰ ਕਰਨਾ ਹੁੰਦਾ ਤੇ ਕਾਠੀ ਪਾਈ ਜਾਂਦੀ ਉਹਦੇ ਉੱਤੇ, ਦੂਰ ਜਾਣਾ ਆ ਤੇ ਆਰਾਮ ਨਾਲ ਬਹਿ ਕੇ ਜਾਵਾਂਗੇ। ਸੋ ਜੇ ਸੀਟਾਂ ਕਰੜੀਆਂ ਲੱਗੀਆਂ ਹੋਣ, ਫਟੀਆਂ ਦੀਆਂ ਲੱਗੀਆਂ, ਸਾਡਾ ਸਰੀਰ ਆ ਜਿਹੜਾ, ਇਹ ਦੇਹ ਘੋੜੀ ਆ ਜਿਹੜੀ, ਇਹ ਤੇ ਚੰਗੇ ਤੇ ਮੰਦੇ ਦੀ ਪਰਖ ਜਿਹੜੀ ਗੁਰਬਾਣੀ ਦੀ ਵਿਚਾਰ ਕਰਕੇ ਕਰਕੇ ਸਾਨੂੰ ਸਮਝ ਲੱਗ ਗਈ। ਸਮਝ ਲਓ ਕਿ ਆਪਾਂ ਇਸ ਦੇਹ ਤੇ, ਇਸ ਘੋੜੀ ਤੇ ਕਾਠੀ ਪਾ ਲਈ ਆ, ਕੀ ਕਰਨਾ ਆ, ਕੀ ਨਹੀਂ ਕਰਨਾ, ਕੁਰਹਿਤਾਂ ਨਹੀਂ ਕਰਨੀਆਂ, ਰਹਿਤ ਚ ਪਰਪੱਕ ਰਹਿਣਾ ਆ, ਸੰਗਤ ਕਰਨੀ, ਕਾਠੀ ਪਾ ਲਈ ਆ, ਭਾਵ ਸਫ਼ਰ ਹੋਰ ਸੌਖਾ ਹੋ ਜਾਊਗਾ। ਚੜ੍ਹ ਲੰਘਾ ਜੀ ਬਿਖਮ ਭੁਯੰਗਾ ਰਾਮ ਕਰਦੇ ਤੇ ਮਾੜੀ ਮੋਟੀ ਕੋਈ ਨਦੀਆਂ ਨਾਲੇ ਕੋਈ ਦਰਿਆ ਆਉਂਦੇ ਤੇ ਘੋੜਿਆਂ ਤੇ ਲੰਘ ਜਾਂਦੇ, ਫੌਜਾਂ ਵੀ ਲੰਘ ਜਾਂਦੀਆਂ ਘੋੜਿਆਂ ਤੇ। ਸੋ ਬੜਾ ਸੰਸਾਰ 'ਚ ਚੱਲਦਾ ਹੈ, ਪਤਾ ਨਹੀਂ ਲੱਗਦਾ, ਪਰ ਜਦੋਂ ਸਾਨੂੰ ਗੁਰਬਾਣੀ ਦੀ ਵਿਚਾਰ ਕੀਤੀ, ਸਾਨੂੰ ਚੰਗੇ ਮੰਦੇ ਦੀ ਪਰਖ ਕੀਤਾ ਜਾ ਸਕਦਾ ਹੈ, ਪਾਰ ਕੀਤਾ ਜਾ ਸਕਦਾ ਹੈ। ਚੜ੍ਹ ਲੰਘਾ ਜੀ ਬਿਖਮ ਭੁਯੰਗਾ ਰਾਮ, ਮਾਇਆ ਦੀਆਂ ਲਹਿਰਾਂ ਆ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ। ਮਾਇਆ ਦੀਆਂ, ਵਿਕਾਰਾਂ ਦੀਆਂ, ਤ੍ਰਿਸ਼ਨਾ ਦੀਆਂ, ਆਸਾ ਮਨਸਾ ਦੀਆਂ। ਗੁਰੂ ਪਾਤਸ਼ਾਹ ਕਹਿੰਦੇ ਜੇ ਸਾਨੂੰ ਚੰਗੇ ਮੰਦੇ ਦਾ ਪਤਾ ਲੱਗ ਗਿਆ, ਸੱਚਖੰਡ ਜਾ ਸਕਦੇ ਹਾਂ। ਗੁਰਮੁਖ ਪਾਰ ਲੰਘਾਏ, ਗੁਰਮੁਖ ਗੁਰੂ ਵਾਲੇ ਬਣ ਕੇ ਗੁਰੂ ਚ ਨਹੀਂ ਡੁੱਬੀਦਾ। ਹਰ ਬੋਹਿਥ ਚੜ ਵਡ ਭਾਗੀ ਲੰਘੇ, ਗੁਰ ਖੇਵਟ ਸ਼ਬਦ ਤਰਾਏ। ਹਾਰ ਜਪਦਾ ਕੋਈ ਵੀ ਨਹੀਂ ਵਾਹਿਗੁਰੂ। ਕੋਈ ਵਾਹਿਗੁਰੂ ਕਰਦਾ ਦੇਖਿਆ ਤੁਸੀਂ ਕਦੇ? ਪੰਜ ਪੰਜ ਗੁਰਦੁਆਰੇ, ਦਸ ਦਸ ਗੁਰਦੁਆਰੇ ਆਪਣੇ, ਕਿਸੇ ਗੁਰਦੁਆਰੇ ਆਉਂਦੀ ਆਵਾਜ਼ ਵਾਹਿਗੁਰੂ ਦੀ? ਨਹੀਂ ਆਉਂਦੀ। ਤੇ ਵਾਹਿਗੁਰੂ ਦਾ ਨਾਮ ਵੱਡ ਭਾਗੀ ਲੰਘਿਆ। ਵਾਹਿਗੁਰੂ ਜਹਾਜ਼ ਤੇ ਚੜ੍ਹ ਕੇ ਕੋਈ ਵੱਡੇ ਭਾਗਾਂ ਵਾਲਾ ਹੀ ਲੰਘਦਾ ਆ। ਗੁਰੂ ਪਾਤਸ਼ਾਹ ਜਹਾਜ਼ ਆ, ਗੁਰੂ ਪਾਤਸ਼ਾਹ ਨਾਮ ਦੀ ਦਾਤ ਦਿੰਦੇ ਆ। ਗੱਲ ਹੈਗੀ ਆ ਵਿਚਾਰਨ ਵਾਲੀ, ਬੜੇ ਜਾਣਿਆਂ ਦੇ ਮਨ 'ਚ ਸਵਾਲ ਹੁੰਦਾ ਆ ਕਿ ਨਹੀਂ ਲੱਗਦੇ। ਸੋ ਸਾਨੂੰ ਏਦਾਂ ਨਹੀਂ ਸੋਚਣਾ ਚਾਹੀਦਾ। ਗੁਰੂ ਸਾਹਿਬ ਕੱਢ ਲੈਣਗੇ, ਭਰੋਸਾ ਤੇ ਰੱਖੀਏ ਗੁਰੂ ਪਾਤਸ਼ਾਹ ਤੇ, ਕੱਢਣਾ ਤੇ ਗੁਰੂ ਸਾਹਿਬ। ਪਹਿਲਾਂ ਹੀ ਡਰੀ ਜਾਵੇ, ਨਹੀਂ ਨਹੀਂ ਮੈਂ ਤਾਂ ਫੇਲ ਹੋ ਜਾਣਾ, ਮੇਰੇ ਕੋਲ ਤਾਂ ਨਹੀਂ ਪੜ੍ਹਿਆ ਜਾਣਾ। ਸੋ ਸਕੂਲੇ ਹੀ ਨਾ ਪਏ, ਕੀ ਹੋ ਜਾਣੀ ਆ, ਕਿੰਨੇ ਸਾਲ ਕੀ ਕਰੂਗਾ, ਤੇ ਆਪਾਂ ਡਰਦੇ ਸਕੂਲੇ ਨਾ ਪਾਈਏ, ਏਦਾਂ ਤਾਂ ਕਦੀ ਨਹੀਂ। ਪਰ ਆਤਮਿਕ ਆਤਮਿਕ ਪੱਖ ਤੇ ਜਾ ਕੇ ਜਦੋਂ ਭਗਤੀ ਦੀ ਗੱਲ ਆਉਂਦੀ ਆ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ਾਂ ਦੀ ਗੱਲ ਆਉਂਦੀ ਆ, ਉੱਥੇ ਦਾ ਵੀ ਕੋਈ ਨਹੀਂ, ਏਦਾਂ ਕਰਕੇ ਉੱਦਾਂ ਕਰਕੇ ਵੀ ਟਾਲ ਮਟੋਲ ਹੋ ਜਾਏ, ਮਨ ਨਹੀਂ ਮੰਨਣਾ ਚਾਹੁੰਦਾ। ਸਿਰ ਵਿਕਾਰ ਆ, ਮਾਇਆ ਸਾਡੇ ਤੇ ਹੀ ਆ ਸਵਾਰ। ਇਹ ਨਹੀਂ ਚਾਹੁੰਦੇ ਕਿ ਅਸੀਂ ਸੱਚਖੰਡ ਚਲੇ ਜਾਈਏ, ਨਹੀਂ। ਗੁਰੂ ਪਾਤਸ਼ਾਹ ਕੀ ਕਰ ਕੀ ਲੈਣ ਆਇਆ ਦੁਨੀਆ ਤੇ, ਮਨ ਨੂੰ ਨਹੀਂ ਕੁਛ ਵੀ ਪਤਾ। ਗੁਰਮੁਖ ਪਾਰ ਲੰਘਾਏ, ਗੁਰਮੁਖ ਸੱਚਖੰਡ ਚਲੇ ਜਾਂਦੇ ਆ। ਅਨਦਿਨ ਹਰ ਰੰਗ ਹਰ ਗੁਣ ਗਾਵੇ, ਦਿਨ ਰਾਤ ਵਾਹਿਗੁਰੂ ਦੇ ਰੰਗ ਵਿੱਚ ਰੰਗ 'ਚ ਰੰਗ ਕੇ। ਉਹ ਕੋਈ ਬੱਦਾ ਜੱਟੀ ਨਹੀਂ ਕਰਦਾ, ਨਹੀਂ, ਉਹ ਕੋਈ ਏਦਾਂ ਨਹੀਂ ਕਰਦਾ ਵੀ ਸਵੇਰੇ ਨਿਤਨੇਮ ਕਰ ਲਿਆ ਤੇ ਸ਼ਾਮੀ ਘੜੀ ਅੱਧਾ ਘੰਟਾ ਰਹਿਰਾਸ ਕਰ ਲਈ ਤੇ ਬਸ ਸਾਰਾ ਦਿਨ ਐਵੇਂ ਜੋ ਮਰਜ਼ੀ ਕਰ, ਵਾਹਿਗੁਰੂ ਕਰਦਾ ਰਹਿੰਦਾ ਹਰ ਵੇਲੇ, ਕਿਉਂਕਿ ਉਹਦੇ ਅੰਦਰ ਪਿਆਰ ਆ, ਪਿਆਰ 'ਚ ਕਰਦਾ ਗਾ। ਅਨਦਿਨ ਹਰ ਰੰਗ ਹਰ ਗੁਣ ਗਾਵੇ, ਹਰ ਰੰਗੀ ਪਾਇਆ। ਗੁਰੂ ਪਾਤਸ਼ਾਹ ਕਹਿੰਦੇ ਨਿਰਵਾਣ ਪਦ ਵਾਸ਼ਨਾਵਾਂ ਕਰਦੇ ਨਾ, ਸਾਡੇ ਅੰਦਰ ਬੜੀਆਂ ਆਸਾਂ ਮਨਸਾਂ ਹੁੰਦੀਆਂ। ਗੁਰਦੁਆਰੇ ਵੀ ਆਵਾਂਗੇ ਤੇ ਆਸਾਂ ਮਨਸਾਂ ਲੈ ਕੇ ਆਉਂਦੇ ਆ ਵੀ ਆਹ ਕੰਮ ਰਹਿਤ, ਕੋਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਹੀਂ, ਕੋਈ ਹਉਮੈ ਨਹੀਂ। ਨਿਰਵਾਣ ਪਦ ਪਾਇਆ, ਹਰ ਉੱਤਮ ਹਰ ਪਦ ਚੰਗਾ, ਇਹ ਸਭ ਤੋਂ ਉੱਤਮ ਪਦ ਆ, ਇਹ ਹਾਸਲ ਕਰਨੀ। ਘੜਿਆਲ ਮੁਖੇ ਗੁਰ ਗਿਆਨ ਦ੍ਰਿੜਾਇਆ ਰਾਮ। ਸੋ ਸੱਟ ਲਾਊਗੀ, ਕੁਛ ਕਰੂਗੀ, ਉਹ ਕੰਟਰੋਲ ਹੀ ਨਹੀਂ। ਸੋ ਇੱਥੇ ਗੁਰੂ ਪਾਤਸ਼ਾਹ ਕੀ ਕਹਿੰਦੇ, ਇਸ ਸਰੀਰ ਨੂੰ ਵੀ ਕੰਟਰੋਲ ਕਰੀਦਾ, ਇਹਨੂੰ ਕਰਾਇਆ ਨਾ ਗੁਰਬਾਣੀ ਦੀ ਵਿਚਾਰ ਕਰਕੇ, ਰਹਿਤ ਕੁਰਹਿਤ ਦੀ ਗੱਲ ਸਮਝਾਈ ਆ, ਇਹਨੂੰ ਲਗਾਮ ਪਾਈ ਇਸ ਘੋੜੀ ਨੂੰ, ਇਸ ਦੇਹ ਨੂੰ ਗੁਰੂ ਪਾਤਸ਼ਾਹ ਨੇ। ਇਹ ਸਰੀਰ ਆ ਨਾ ਜਿਹੜਾ, ਲਗਾਮ ਕਾਹਦੀ ਆ? ਗੁਰੂ ਪਾਤਸ਼ਾਹ ਨੇ ਬਖਸ਼ੇ ਗਿਆਨ ਦੀ, ਬਾਣੀ ਦੀ ਵਿਚਾਰ ਕਰਾਂਗੇ ਤੇ ਲਗਾਮ ਪਊਗੀ ਇਹਨੂੰ।
ਤਾਂ ਹੀ ਪਤਾ ਲੱਗੂ ਵੀ ਕੀ ਕਰਨਾ ਕੀ ਨਹੀਂ ਕਰਨਾ। ਤਨ ਦੀ ਆ। ਸੋ ਇੱਥੇ ਵਾਹਿਗੁਰੂ ਦੇ ਪਿਆਰ ਦਾ ਚਾਬੁਕ ਲਾਉਣਾ, ਗੁਰੂ ਪਾਤਸ਼ਾਹ ਕਹਿੰਦੇ ਤਨ ਪ੍ਰੇਮ ਹਰ ਚਾਬੁਕ ਲਾਇਆ ਰਾਮ, ਵਾਹਿਗੁਰੂ ਦੇ ਪਿਆਰ ਦੀ। ਸੋ ਗੁਰੂ ਪਾਤਸ਼ਾਹ ਨੇ ਬੜਾ ਵਧੀਆ ਸਮਝਾਇਆ ਗਾਥਾ ਬਾਣੀ ਦੇ। ਪਾਤਸ਼ਾਹ ਕਹਿੰਦੇ ਜੇ ਕਿਤੇ ਪੈਸੇ ਦੀ ਗੱਲ ਹੁੰਦੀ ਨਾ ਤੇ ਰਾਵਣ ਕੋਲ ਪੂਰੀ ਸੋਨੇ। ਸੋ ਆਪਾਂ ਪੈਸੇ ਨਾਲ ਜਾਂ ਇਹਦੇ ਨਾਲ, ਇਹਨਾਂ ਚੀਜ਼ਾਂ ਨਾਲ ਪਿਆਰ ਨਹੀਂ ਲੈ ਸਕਦੇ ਗੁਰੂ ਪਾਤਸ਼ਾਹ ਦਾ। ਸੋ ਤਾਂ ਫਿਰ ਸੀਸ ਹੀ ਭੇਟ ਕਰਨਾ ਪੈਂਦਾ ਹੈ। ਇੱਥੇ ਵੀ ਉਹੀ ਗੱਲ ਗੁਰੂ ਪਾਤਸ਼ਾਹ ਕਰ ਰਹੇ ਆ ਕਿ ਜੇ ਉਹਨਾਂ ਦੇ ਛਾਂਡਾ ਲਾਉਣਾ ਪੈਂਦਾ ਨਾ, ਸੋ ਇਸ ਸਰੀਰ ਨੂੰ ਵੀ ਵਾਹਿਗੁਰੂ ਦਾ ਪਿਆਰ ਲਾਉਣਾ ਪੈਂਦਾ। ਤੇ ਇਹ ਗੱਲ ਜ਼ਰੂਰ ਆ ਕਿ ਜਿਹੜਾ ਵਾਹਿਗੁਰੂ ਦਾ ਪਿਆਰ ਆ ਨਾ, ਉਹ ਬਿਨਾਂ ਸੰਗਤ ਤੋਂ ਲੱਗਦਾ ਨਹੀਂ। ਸਾਧ ਸੰਗਤ ਬਿਨ ਭਾਉ ਨਾ ਉਪਜੇ, ਭਾਵ ਬਿਨ ਭਗਤ, ਪੈਸੇ ਨਾਲ ਧੇਲੇ ਨਾਲ ਹੋਰ ਕੋਈ ਕੰਮ ਗੱਲ ਹੀ ਨਹੀਂ। ਉਹਨਾਂ ਦੇ ਅੰਦਰ ਵਾਹਿਗੁਰੂ ਦਾ ਪਿਆਰ ਆ, ਸੋ ਪਿਆਰ 'ਚ ਹੀ ਵਾਹਿਗੁਰੂ ਕਰ ਰਹੇ ਹੋ। ਵਾਹਿਗੁਰੂ ਵਾਹਿਗੁਰੂ ਜਪਿਆ, ਦੇਰ ਕਰਕੇ ਜਿਵੇਂ ਅੰਮ੍ਰਿਤ ਛਕ ਲਿਆ, ਗੁਰੂ ਪਾਤਸ਼ਾਹ ਦਾ ਪੁੱਤਰ ਬਣ ਗਿਆ ਬਾਹਰੀ ਤੌਰ ਤੇ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਬਾਣੀ ਦੀ ਵਿਚਾਰ ਕਰਾਂਗੇ, ਜਿਵੇਂ ਜਿਵੇਂ ਸੰਗਤ ਕਰਾਂਗੇ, ਅਸਲੀ ਖੇਡ ਤੇ ਕੋਈ ਹੋਰ ਹੀ ਆ, ਅਸਲੀ ਖੇਡ ਤੇ ਮੈਂ ਹੋਰ ਹੀ ਖੇਡਣ ਆਇਆ। ਉਹ ਪਤਾਂਗੇ ਇਹ ਘੋੜੀ ਜਿਹੜਾ ਕਿ ਸਭ ਤੋਂ ਸ੍ਰਿਸ਼ਟੀ ਦਾ ਰਾਜ ਮਿਲ ਜਾਂਦਾ ਜੇ ਮਨ ਜਿੱਤ ਲਈਏ ਤਾਂ, ਪਰ ਜਿੱਤਿਆ ਨਹੀਂ ਜਾਂਦਾ। ਅਘੜੋ ਘੜਾਵੈ ਸ਼ਬਦ ਪਾਵੈ, ਬਹੁਤ ਔਖਾ ਆ, ਮਨ ਨਹੀਂ ਘੜਿਆ ਜਾਂਦਾ, ਮਨ ਨਹੀਂ ਸਿੱਧੇ ਰਾਹ ਤੇ ਆਉਂਦਾ। ਗੁਰੂ ਪਾਤਸ਼ਾਹ ਨੇ ਘੜਿਆ ਜਾ ਸਕਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਿਰ ਤੇ ਹੱਥ ਰੱਖ ਕੇ ਆਪਣਾ ਪੁੱਤਰ ਬਣਾ ਲਿਆ, ਬਾਣੀ ਨਾਲ ਜੋੜ ਦਿੱਤਾ। ਜਿਵੇਂ ਜਿਵੇਂ ਸਿਮਰਨ ਕਰਦੇ ਜਾਵਾਂਗੇ, ਬਾਣੀ ਦੀ ਵਿਚਾਰ ਕਰਦੇ ਨਾ, ਘੜੀਆਲ ਮੁਖੇ ਗੁਰ ਅੰਕਸ ਪਾਇਆ ਰਾਮ। ਸੋ ਜਿਵੇਂ ਇਹ ਗੁਰੂ ਦੇ ਸ਼ਬਦ ਦਾ ਜਿਹੜਾ ਅੰਕਸ ਆ ਨਾ, ਕੁੰਡਾ ਹੈ ਜਿਹੜਾ ਹਰ ਵੇਲੇ ਜਿਹੜਾ ਵੱਜਣਾ ਹੈ ਸਾਡੇ ਉੱਤੇ, ਕਿ ਗੁਰੂ ਸਾਹਿਬ ਨੇ ਹਰ ਵੇਲੇ ਪੈਰ ਪੈਰ ਤੇ ਸਮਝਾਉਣਾ ਕਿਆ ਕਿਉਂ ਕੀਤਾ, ਅਸੀਂ ਫੇਰ ਗਲਤੀ ਕਰਾਂਗੇ। ਮੂੜ ਮਨ ਆ ਜਿਹੜਾ ਹਾਥੀ ਵਰਗਾ, ਹਾਥੀ ਵੀ ਕੁੰਡੇ ਦੇ ਨਾਲ ਮੁੜ ਜਾਂਦਾ ਆ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਸ਼ਬਦ ਦਾ ਜਿਹੜਾ ਕੁੰਡਾ ਆ, ਉਹਦੇ ਨਾਲ ਸਾਡਾ ਮਨ ਵੀ ਜਿਹੜਾ ਆ ਉਹ ਮੰਨਦਾ ਆ ਹੌਲੀ ਹੌਲੀ। ਅਘੜੋ ਘੜਾਵੇ ਸ਼ਬਦ ਬਣਾਉਣਾ ਆ, ਇੰਨਾ ਸੌਖਾ ਨਹੀਂ ਅੰਮ੍ਰਿਤ ਰਸ, ਨਾਮ ਚੋਂ ਰਸ ਆ ਜੇ, ਇੰਨਾ ਸੌਖਾ ਨਹੀਂ, ਪਰ ਪੀਤਾ ਜਾ ਸਕਦਾ। ਗੁਰੂ ਪਾਤਸ਼ਾਹ ਕਹਿੰਦੇ ਜਦੋਂ ਅਸੀਂ ਨਾ ਘੜੇ ਜਾਣ ਪਾਤਸ਼ਾਹ ਦਾ ਘਰ, ਗੁਰੂ ਪਾਤਸ਼ਾਹ ਦੀ ਗੋਦ 'ਚ ਬਹਿਣਾ, ਗੁਰਦੁਆਰਾ, ਗੁਰਦੁਆਰੇ ਨੂੰ ਟਕਸਾਲ ਕਿਹਾ ਜਿੱਥੇ ਸਿੱਕੇ ਘੜੇ ਜਾਂਦੇ ਆ, ਜਦੋਂ ਤੇ ਗੁਰੂ ਦੀ ਮੋਹਰ ਲੱਗ ਗਈ, ਇੱਥੇ ਘੜਦੇ ਆ ਗੁਰੂ ਪਾਤਸ਼ਾਹ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ, ਆਪਾਂ ਸ਼ਬਦ ਨਾਲ ਜੁੜਦੇ ਨਹੀਂ। ਅਘੜੋ ਘੜਾ ਪੀਤਾ ਜਾ ਸਕਣ ਵਾਲਾ ਅੰਮ੍ਰਿਤ ਰਸ ਪੀਂਦਾ ਆ ਉਹ। ਸੁਣ ਸਰਵਣ ਬਾਣੀ ਗੁਰ ਵਖਾਣੀ, ਕੰਨਾਂ ਨਾਲ ਸੁਣ ਕੇ ਬਾਣੀ ਗੁਰੂ ਪਾਤਸ਼ਾਹ ਦੀ, ਜਿਹੜੀ ਗੁਰੂ ਪਾਤਸ਼ਾਹ ਨੇ ਵਖਿਆਣੀ ਆ, ਵਖਿਆਣ ਕਹਿ ਰਹੇ ਆ, ਕੀ ਸਮਝਾ ਰਹੇ ਆ। ਹਰ ਰੰਗ ਤੁਰੀ ਚੜਾਇਆ, ਤੇ ਵਾਹਿਗੁਰੂ ਦਾ ਰੰਗ ਇਸ ਘੋੜੀ ਤੇ, ਇਸ ਦੇਹ ਤੇ ਚੜ ਜਾਂਦਾ ਆ। ਤੁਰੀ ਵੀ ਘੋੜੀ ਨੂੰ ਕਹਿੰਦੇ ਆ।
ਸੋ ਕਹਿੰਦੇ ਹਰ ਰੰਗ ਤੁਰੀ ਚੜਾਇਆ, ਵਾਹਿਗੁਰੂ ਦਾ ਰੰਗ ਚੜ੍ਹ ਗਿਆ ਇਸ ਘੋੜੀ ਤੇ। ਜਦੋਂ ਗੁਰੂ ਪਾਤਸ਼ਾਹ ਜੀ ਨਾਨਕ ਪਾਰ ਲੰਘਾਇਆ, ਮਹਾ ਮਾਰਗ ਪੰਥ ਬਿਖੜਾ, ਬੜਾ ਔਖਾ ਰਸਤਾ ਹੀ ਹੈ। ਫਿਊਚਰ ਦਾ ਡਰ, ਕਿੰਨਾ ਕੁਛ ਆ, ਇਹਨੂੰ ਹੀ ਕਿਹਾ ਬਿਖਮ ਪਏਗਾ, ਬੜਾ ਲਾ ਕੇ ਬੈਠੇ ਹੁੰਦੇ ਆ, ਮੇਰਾ ਬੱਚਾ ਕਰੂਗਾ ਏਦਾਂ, ਇਹ ਕੱਢੂਗਾ ਗਰੀਬੀ ਸਾਰੇ ਘਰ ਦੀ। ਫਿਰ ਜਦੋਂ ਬੱਚਾ ਜਨਮ ਜਨਮ ਲੈ ਲਿਆ, ਉਹ ਉਹਦੇ ਰੇਸ ਜਿਹਦੇ ਉਦੋਂ ਵੀ ਰੇਸ ਲਾਉਣੀ, ਹੁਣ ਸਗੋਂ ਰੇਸ ਖਤਮ ਕਰ ਲਾ, ਜਾ ਕੇ ਟਿਕ ਜਾ, ਤੈਨੂੰ ਟਿਕਾਊ ਮਿਲ ਜੇ। ਤੇ ਰੇਸ ਤਾਂ ਸਗੋਂ ਮੁੱਕ। ਸਾਡੀ ਸਿੱਖਿਆ ਬਹੁਤ ਉੱਚੀ ਆ, ਬਹੁਤ ਉੱਚੀ ਆ। ਤੇ ਇਹ ਇੱਦਾਂ ਕਦੇ ਨਹੀਂ ਹੁੰਦਾ ਕਿ ਗੁਰੂ ਸਾਹਿਬ ਦੀ ਸਿੱਖਿਆ ਨਾਲ ਜੁੜ ਨਾਲ ਜੁੜ ਕੇ ਵਾਧਾ ਪਊਗਾ ਕਿ ਘਾਟਾ ਪਊਗਾ। ਸੋਚਣ ਵਾਲੀ ਗੱਲ ਆ। ਜਦੋਂ ਅਸੀਂ ਹਲੇ ਪਰ ਜਦੋਂ ਵਾਹਿਗੁਰੂ ਨਾਲ ਜੁੜ ਗਏ, ਵਾਹਿਗੁਰੂ ਦੇ ਪੁੱਤਰ ਬਣ ਗਏ, ਤੇ ਫਿਰ ਤੇ ਮਿੱਤਰ ਬਣ ਕੇ ਨਾਲ ਖੜਾ ਹੋਊਗਾ, ਸਹਾਇਕ ਬਣ ਕੇ ਉੱਥੇ ਮਦਦ। ਸੋ ਬੜੀਆਂ ਸਮਝਣ ਦੀਆਂ ਗੱਲਾਂ, ਬੜੀਆਂ ਡੂੰਘੀਆਂ ਗੱਲਾਂ ਗੁਰੂ ਪਾਤਸ਼ਾਹ ਦੀਆਂ। ਮਾਰਗ ਪੰਥ ਬਿਖੜਾ, ਜਨ ਨਾਨਕ ਪਾਰ ਲੰਘਾਇਆ ਬਖਸ਼ਿਸ਼ ਦੇ ਨਾਲ। ਘੋੜੀ ਤੇਜਣ ਦੇ ਰਾਮ ਉਪਾਈਆ ਰਾਮ, ਘੋੜੀ ਤੇਜਣ ਦੇ, ਤੇਜਣ ਵੀ ਘੋੜੀ ਨੂੰ ਕਹਿੰਦੇ ਆ। ਯਾ ਰਾਮ। ਸੋ ਜਿੱਥੇ ਇਸ ਘੋੜੀ ਤੇ ਚੜ੍ਹ ਕੇ ਵਾਹਿਗੁਰੂ ਨਾਲ ਜੁੜ ਗਿਆ ਬੰਦਾ, ਉਹਨੂੰ ਵਾਹਿਗੁਰੂ ਦੀ ਸਮਝ ਪੈ ਗਈ ਜੀਵ ਨੂੰ, ਧੰਨ ਧੰਨ ਦੁਖਾਈਆ ਰਾਮ, ਧੰਨ ਹੋ ਗਏ, ਜੇ ਅੰਦਰ ਮਿਲਾਪ ਹੋ ਗਿਆ, ਜੇ ਅਸੀਂ ਨਿਜ ਘਰ ਚਲੇ ਗਏ, ਇਸੇ ਤਰ੍ਹਾਂ ਵਾਸੈ ਜਿੱਥੇ ਅਸੀਂ ਜਿਹਦੇ ਨਾਲ ਅਸੀਂ ਵਾਹਿਗੁਰੂ ਨੂੰ ਜਾਣ ਸਕਦੇ, ਸੰਸਕਾਰਾਂ ਦਾ ਕੋਈ ਚੰਗੇ ਲੇਖ ਉਘੜ ਆਏ, ਇਸ ਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਤਨ ਮਨ ਧਨ ਸੌਂਪ ਕੇ ਗੁਰੂ ਪਾਤਸ਼ਾਹ ਨੂੰ, ਗੁਰੂ ਪਾਤਸ਼ਾਹ ਕੋਲੋਂ ਦਾਤ ਲੈ ਕੇ ਉਹ ਵਾਹਿਗੁਰੂ ਨਾਲ ਬਈ ਸੋਹਣੇ ਲੇਖ ਹੈਗੇ ਉਹਦੇ ਮੱਥੇ ਤੇ, ਤੇ ਉਹਨੇ ਵਾਹਿਗੁਰੂ ਦੇ ਘੋੜੀ ਤੇ ਚੜ੍ਹ ਕੇ ਬੜਾ ਔਖਾ ਸੰਸਾਰ ਸਮੁੰਦਰ ਉਹਨੇ ਪਾਰ ਕਰ ਲਿਆ। ਮਿਲ ਗੁਰਮੁਖ ਪਰਮਾਨੰਦਾ, ਉਹ ਮਿਲ ਗਿਆ ਗੁਰਮੁਖ ਹੋ ਕੇ ਪਰਮਾ ਕਾਜ ਰਚਾਇਆ ਆਪਣੇ ਮਿਲਾਪ ਦਾ, ਜੀਵ ਦਾ ਤੇ ਵਾਹਿਗੁਰੂ ਦੇ ਮਿਲਾਪ ਦਾ। ਆਪਾਂ ਜੀਵ ਇਸਤਰੀਆਂ ਆ ਸਾਰੀਆਂ, ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰੀ ਮਾਤਾਂ ਹੀ ਆ। ਗੁਰੂ ਪਾਤਸ਼ਾਹ ਨੇ ਸਾਰੇ ਸਾਰੀਆਂ ਜੀਵ ਇਸਤਰੀਆਂ, ਅਸੀਂ ਸਾਰੀਆਂ ਜੀਵ ਇਸਤਰੀਆਂ, ਵਾਹਿਗੁਰੂ ਸਾਡਾ ਲਾੜਾ ਹੈ, ਖਸਮ ਵਾਹਿਗੁਰੂ ਆ, ਪਤੀ ਵਾਹਿਗੁਰੂ ਆ, ਗੁਰੂ ਗੁਰੂ ਸਾਹਿਬ ਹੀ ਖਸਮ ਆ, ਅਸੀਂ ਸਾਰੀਆਂ ਹੀ ਇਸਤਰੀਆਂ ਆ। ਸਾਨੂੰ ਸਮਝ ਨਹੀਂ ਕਿ ਗੁਰੂ ਪਾਤਸ਼ਾਹ ਕੀ ਸਮਝਾ ਰਹੇ ਆ। ਸੋ ਗੁਰੂ ਪਾਤਸ਼ਾਹ ਕਹਿੰਦੇ ਜੇ ਅਸੀਂ ਗੁਰੂ ਸਾਹਿਬ ਆਪ ਦਾ ਕਾਰਜ ਵਾਹਿਗੁਰੂ ਨੇ ਆਪ ਰਚਾਇਆ, ਸਾਡਾ ਜੀਵ ਹੋਇਆ ਵਾਹਿਗੁਰੂ ਦੇ ਨਾਲ। ਸੰਗਤ ਬਰਾਤ ਹੀ ਆ, ਉੱਥੇ ਕੀ ਜਿਹਨੂੰ ਵਾਹਿਗੁਰੂ, ਜਿਹੜੀ ਵਾਹਿਗੁਰੂ ਨੂੰ ਚੰਗੀ ਲੱਗਦੀ ਆ ਜੀਵ ਇਸਤਰੀ, ਉਹਨੂੰ ਵਾਹਿਗੁਰੂ ਤਾਂ ਉਹ ਰਹਿ ਜਾਂਦੀ ਆ। ਜਨ ਨਾਨਕ ਹਰ ਵਰ ਪਾਇਆ ਮੰਗਲ, ਮਿਲ ਸੰਤ ਜਨਾਂ ਵਧਾਈ। ਗੁਰੂ ਪਾਤਸ਼ਾਹ ਕਹਿੰਦੇ ਜਨ ਨਾਨਕ ਹਰ ਵਰ ਪਾਇਆ ਮੰਗਲ, ਕਹਿੰਦੇ ਹਰ ਵੇਲੇ ਸਿਮਰਨ ਕਰਦਾ ਆ, ਮਿਲ ਸੰਤ ਜਨਾਂ ਵਧਾਈ, ਤੇ ਸਾਰੀ ਸੰਗਤ ਉਹਨੂੰ ਵਧਾਈਆਂ ਦਿੰਦੀ ਆ, ਸਾਰੇ ਗੁਰਮੁਖ ਪਿਆਰਿਆਂ ਨੂੰ ਵਧਾਈਆਂ ਦਿੰਦੇ, ਫਲਾਨਾ ਵਧਾਈ ਹੋਵੇ। ਤੇ ਇੱਥੇ ਅਸੀਂ ਅਸੀਂ ਸਾਰੀਆਂ ਜੀਵ ਇਸਤਰੀਆਂ ਇੱਥੇ ਚੜ੍ਹ ਕੇ ਅਸੀਂ ਵਾਹਿਗੁਰੂ ਪਤੀ ਨੂੰ ਮਿਲਣਾ ਆ, ਸੱਚਖੰਡ ਜਾਣਾ ਆ। ਬਾਕੀ ਵੀ ਦੇਹ ਜਿਹੜੀ ਲੰਗੜੀ ਹੋਈ ਘੋੜੀ ਆ, ਸੋ ਇੱਥੇ ਚੜ੍ਹ ਕੇ ਵਾਹਿਗੁਰੂ ਨੂੰ ਵੀ ਮਿਲਣਾ ਆ। ਇਹ ਨਹੀਂ ਕਿ ਬਸ ਵੀ ਹੁਣ ਮੁੰਡਾ ਵਿਆਹਿਆ ਗਿਆ ਤੇ ਘੋੜੀ ਤੇ ਚੜ੍ਹ ਗਿਆ ਤੇ ਹੁਣ ਇਹ ਮਤਲਬ ਹੋਰ ਜ਼ਿਆਦਾ ਖੁੱਭ ਜੇ। ਸੋ ਨੋਟ ਬਣਾਇਆ ਤੇ ਗਿਆ ਮੁੰਡਾ ਵਿਆਹ ਤੇ ਚੜਾਇਆ ਤੈਨੂੰ, ਜਦੋਂ ਦਾ ਤੇਰਾ ਜਨਮ ਹੋਇਆ ਬਚਪਨ ਤੋਂ ਹੀ ਚੜਾਇਆ। ਸੋ ਉਹਦਾ ਵੀ ਫਿਕਰ ਕਰਨਾ ਵੀ ਜਾ ਵਹੁਟੀ ਲੈ ਕੇ ਆ, ਵਿਆਹ ਕਰਾ ਕੇ ਆ। ਸੋ ਵਿਚਾਰਾ ਇਹ ਆ ਕਿ ਵਾਹਿਗੁਰੂ ਨੂੰ ਵੀ ਮਿਲਣਾ ਹੈ। ਤੇ ਫਿਰ ਸਾਡਾ ਕੀ ਹਾਲ ਆ, ਸੋਚ ਕੇ ਦੇਖੋ, ਮਿਲਣਾ ਤੇ ਤੇ ਸਾਨੂੰ ਯਾਦ ਹੀ ਨਹੀਂ। ਸੋ ਨਾ ਯਾਦ ਹੋਣ ਦਾ ਇਹੀ ਕਾਰਨ ਆ ਕਿ ਗੁਰੂ ਨਾਲ ਸਮਝਾਂਗੇ ਬਾਣੀ ਨੂੰ, ਗੁਰੂ ਪਾਤਸ਼ਾਹ ਨੂੰ, ਗੁਰੂ ਪਾਤਸ਼ਾਹ ਨਾਲ ਜੁੜਾਂਗੇ ਤੇ ਗੱਲ ਬਣੂਗੀ, ਨਹੀਂ ਤੇ ਫਿਰ ਉਹੀ ਰੇਸ, ਉਹ ਤੇ ਫਿਰ ਨਾ ਮੁੱਕਣ ਵਾਲੀ ਰੇਸ ਹੈਗੀ ਹੈ, ਉਹ ਨਹੀਂ ਮੁੱਕਦੀ। ਆਵਾ ਗੌਣ ਕੀ ਆਵਾ ਗੌਣ, ਬਸ ਤੁਰਿਆ ਤੇ ਤੁਰਿਆ ਜਾ ਮਨ ਮੇਰਿਆ ਆਵਾ ਗੌਣ ਸੰਸਾਰ, ਹੁਣ ਆਉਣਾ ਜਾਣਾ ਹੀ ਹੈ ਬਸ। ਸੋ ਇੱਦਾਂ ਹੀ ਚੱਲਦਾ ਰਹਿੰਦਾ ਆ। ਪਰ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਕੋਈ ਗੁਰਮੁਖ ਪਾਰ ਲੰਘ ਜਾਂਦਾ, ਵਾਹਿਗੁਰੂ ਨਾਲ ਮਿਲ ਜਾਂਦਾ। ਸਾਨੂੰ ਗੁਰੂ ਪਾਤਸ਼ਾਹ ਨੇ ਕਿੱਡੇ ਪਿਆਰ ਨਾਲ ਆਪਣੀ ਕਿ ਸ਼ਾਇਦ ਕੋਈ ਗੱਲ ਗੁਰੂ ਪਾਤਸ਼ਾਹ ਦਾ ਬਚਨ ਕੋਈ ਅੰਦਰ ਸਾਡੇ ਚਲਾ ਜਾਏ, ਸਾਡਾ ਜੀਵਨ ਬਾਹਰ ਇਹੀ ਘਰ ਇੱਦਾਂ ਹੀ ਰਹਿਣਾ, ਫਿਰ ਕੋਈ ਜੰਗਲਾਂ 'ਚ ਚਲੇ ਜਾਣਾ ਕਿ ਰੋਟੀ ਛੱਡਣ ਨੂੰ ਕਿਹਾ ਗੁਰੂ ਸਾਹਿਬ ਨੇ, ਕੁਛ ਨਹੀਂ ਆ। ਬਸ ਆਪਣੀ ਸੋਚ ਜ਼ਰੂਰ ਬਦਲ। ਕਾਹਦੇ ਲਈ ਹੁਣ ਸਾ- ਸਾਰੇ ਜਾਣੇ ਕਾਹਦੇ ਲਈ ਆਏ ਆ, ਕੋਈ ਕਾਹਦਾ ਚਾਅ ਆ ਅੰਦਰ, ਕਾਹਦੇ ਲਈ ਆਏ ਆ? ਮਨੋਰਥ ਕੀ ਆ ਵੀ ਸੰਗਤ 'ਚ ਵਾਹਿਗੁਰੂ ਹੋ ਜਾਣਾ, ਸੰਗਤ ਦਾ ਆਸਰਾ ਇਹ ਤਾਂ ਲੈਣਾ ਹੀ ਪੈਂਦਾ, ਤਾਂ ਹੀ ਪਾਰ ਲੰਘ ਸਕਦਾ, ਨਹੀਂ ਤੇ ਲੰਘਿਆ ਨਹੀਂ ਜਾਣਾ। ਸੋ ਇਸ ਕਰਕੇ ਸ਼ੁਕਰ ਆ ਗੁਰੂ ਸਾਹਿਬ ਦਾ ਕਿ ਗੁਰੂ ਪਾਤਸ਼ਾਹ ਸਾਨੂੰ ਸਿੱਖਿਆ ਦੇ ਰਹੇ ਆ। ਗੁਰੂ ਸਾਹਿਬ ਆਪਣੇ ਪੁੱਤਰ ਬਣਾ ਲਓ, ਬਾਣੀ ਦੀ ਸੋਝੀ ਬਖਸ਼ੋ, ਨਾਮ ਨਾਲ ਜੁੜੋ, ਨਾਮ ਜਪਾਓ। ਸੋ ਗੁਰੂ ਸਾਹਿਬ ਨੂੰ ਅਰਦਾਸਾਂ ਕਰਦੇ ਰਹੀਏ, ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।